ਸਾਰੇ ਕਹਿੰਦੇ ਅਸੀਂ ਹੀ ਰੱਬ, ਅਸੀਂ ਪਰਮੇਸ਼ਰ ਮਹਾਦੇਵ ਅਚੁੱਤ ਕਹਿਵਾਇਓ। ਸਾਹਿਬ ਨੇ ਆਪਣੇ ਆਪ ਨੂੰ ਅਚੁੱਤ ਕਹਾਇਆ। ਬਿਸ਼ਨ ਆਪ ਹੀ ਕੋਟ ਹੈ। ਵਿਸ਼ਨੂੰ ਨੇ ਆਪਣੇ ਆਪ ਨੂੰ ਪਰਮੇਸ਼ਰ ਸਾਧਵ ਕਰ ਲਿਆ। ਬ੍ਰਹਮਾ ਨੇ ਆਖਿਆ, ਮੈਂ ਹੀ ਰੱਬ ਹਾਂ। ਰੱਬ ਕਿਸੇ ਨੇ ਰੱਬ ਨੂੰ ਰੱਬ ਨਹੀਂ ਆਖਿਆ। ਇਹ ਦੁਸ਼ਟ ਦਮਨ ਜੀ ਨੂੰ ਅਕਾਲ ਪੁਰਖ ਜੀ ਦੱਸ ਰਹੇ ਆ ਕਿ ਧਰਤੀ ਦਾ ਕੀ ਹਾਲ, ਜਿਵੇਂ ਜਿਵੇਂ ਜਿਸ ਮਹਾਂਪੁਰਖ ਨੇ ਭੇਜਿਆ ਗਿਆ, ਜੇ ਪ੍ਰਭ ਜੇ ਪਰਮ ਪੁਰਖ ਉਪਜਿਓ, ਤਿਤ ਨੇ ਆਪਣੇ ਰਾਹ ਚਲਾਏ। ਉਹਨਾਂ ਨੇ ਆਪਣਾ ਵੱਖਰਾ ਜਿਹਾ ਮਤ ਚਲਾ ਦਿੱਤਾ। ਅਕਾਲ ਪੁਰਖ ਜੀ ਨੇ ਦੱਸਿਆ ਕਿ ਮੈਂ ਜਿਸ ਨੂੰ ਵੀ ਧਰਤੀ ਤੇ ਭੇਜਿਆ ਪੂਰਨ ਰੂਪ ਵਿੱਚ, ਉਹ ਮੇਰੀ ਗੱਲ ਕਰ ਹੀ ਨਹੀਂ ਸਕੇ। ਜੇ ਮੈਂ ਕਰਵਾਉਣਾ ਚਾਹੁੰਦਾ ਸੀ ਤਾਂ ਉਹ ਅਵਤਾਰੀ ਪੁਰਖਾਂ ਤੋਂ ਹੋਇਆ ਨਹੀਂ। ਮੈਂ ਤਪ ਸਾਧਨ ਹਰ ਮੋਹਿ ਬੁਲਾਇਓ, ਫਿਰ ਮੈਨੂੰ ਤਪ ਕਰਦੇ ਨੂੰ ਬੁਲਾਇਆ ਸੀ। ਇਸ ਤਰ੍ਹਾਂ ਕਹਿ ਕੇ ਇਹ ਲੋਕ ਵਿੱਚ ਭੇਜਿਆ। ਮਾਤ ਲੋਕ ਦੇ ਵਿੱਚ ਮੈਨੂੰ ਭਗਵਾਨ ਜੀ ਕਹਿਣ ਲੱਗੇ, ਮੈਂ ਆਪਣਾ ਸੋ ਤੋਹਿ ਨਿਵਾਜਾ। ਦੁਸ਼ਟ ਦਮਨ ਜੀ ਨੇ ਮੈਨੂੰ ਆਪਣੇ ਆਪ ਪੁੱਤਰ ਗੌਰਵ ਸਮਝ ਕੇ ਮੈਨੂੰ ਪੰਥ ਵਿੱਚ ਭੇਜਿਆ ਹੈ।